ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਤੇ ਬਾਈ ਆਪਣਾ ਸੀਜ਼ਨ ਲੱਗ ਗਿਆ ਲਵੇ, ਸੋ ਇੱਕ ਦੋ ਕਿੱਲੇ ਰਹਿੰਦੇ ਨੇ ਬਾਈ, ਵੱਢੀ ਜਾਂਦੇ ਆ। ਸੋ ਅੱਜ ਆਪਣਾ ਸੀਜ਼ਨ ਓਕੇ ਹੋ ਜੂ ਬਾਈ। ਕਰਦੇ ਆ ਗੱਲਾਂ ਬਾਤਾਂ, ਆਪਣਾ ਸੀਜ਼ਨ ਕਿਵੇਂ ਲੰਘਿਆ ਐਤਕੀਂ। ਤੇ ਦਿਖਾਉਣਾ ਦੂਜੇ ਕੈਮਰੇ ਨਾਲ ਆਪਣੀ ਮਸ਼ੀਨ ਚੱਲਦੀ ਬਾਈ ਆਪਣੀ। ਤੇ ਆਹ 2-2.5 ਕਿੱਲੇ ਰਹਿੰਦੇ ਨੇ ਬਸ, ਵੱਢ ਕੇ ਇਦੂੰ ਬਾਅਦ ਆਪਣੀ ਮਸ਼ੀਨ ਆਰਾਮ ਕਰੂਗੀ। ਸੀਜ਼ਨ ਆਪਣਾ ਹੋ ਗਿਆ ਓਕੇ। ਆਪਣਾ ਸੀਜ਼ਨ ਬਾਈ ਬਹੁਤ ਵਧੀਆ ਲੱਗਿਆ। ਕੋਈ 14 ਮਾਡਲ ਨੇ ਬ੍ਰੇਕ ਡਾਊਨ ਨਹੀਂ ਦਿੱਤੀ ਬਾਈ, ਬਸ ਛੋਟੀ ਜਿਹੀ ਬ੍ਰੇਕ ਡਾਊਨ ਆਈ ਹੈ ਇੱਕ, ਬਸ ਕਾਟਰ ਨਿਕਲੀ ਹੈ ਇਕੱਲੀ, ਕਾਟਰ ਵਾਲੀ ਪੁਲੀ ਦੀ, ਇੱਕ ਹੈਵਲ ਦੀ ਕਾਟਰ ਨਿਕਲੀ ਸੀ। ਦੋ ਹੀ ਚੀਜ਼ਾਂ ਬਾਈ ਆਪਣੀ ਮਸ਼ੀਨ ਦੇ ਹੋਈਆਂ ਸੀ। ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਬਾਈ ਆਪਣਾ ਸੀਜ਼ਨ ਤੇ ਮਸ਼ੀਨ ਦੋਨੇ ਸੇਫਟੀ ਨਾਲ ਵਧੀਆ ਸਹੀ ਚੱਲੀਆਂ ਬਾਈ। ਤੇ ਐਤਕੀਂ ਬਾਈ ਰਾਤ ਨੂੰ ਥੋੜ੍ਹੀ ਜਿਹੀ ਦਿੱਕਤ ਆਈ ਆ, ਮੰਨ ਲਾ ਠੰਡ ਕਾਰਨ ਸੀ, ਤੇ ਫਿਰ ਵੀ ਵਧੀਆ ਚੱਲੀ ਗਈਆਂ, ਕੋਈ ਦਿੱਕਤ ਨਹੀਂ। ਆਪਣੀ 4-4, 5-5 ਵਜੇ ਤੱਕ ਮਸ਼ੀਨ ਚੱਲੀ ਗਈ ਆ। ਤੇ ਦਿਨੇ ਵੀ ਕਈ ਵਾਰੀ ਰਾਤ ਨੂੰ ਹੁਣ ਤੂੜੀ ਦਾ ਲਾਲਚ ਹੋ ਰਿਹਾ ਹਰੇਕ ਬੰਦੇ ਨੂੰ ਵੀ ਤੂੜੀ ਵਢਾ ਕਰਾਉਣੀ ਆਪਾਂ ਨੇ। ਤੇ ਸੋ ਚੱਲ ਪਈ ਆਪਣੀ ਮਸ਼ੀਨ ਬਾਈ। ਅੱਜ ਇਹਦੀ ਸਾਫ਼ ਸਫਾਈ ਕਰਕੇ ਇਹਨੂੰ ਅੰਦਰ ਲਾ ਦਾਂਗੇ ਸ਼ੈੱਡ 'ਚ, ਆਪਣੇ ਸ਼ੈੱਡ ਬਣਿਆ ਹੋਇਆ ਹੈਗਾ। ਤੇ ਐਤਕੀਂ ਬਾਈ ਸੀਜ਼ਨ ਬਹੁਤ ਵਧੀਆ ਲੱਗਿਆ, ਕਿਸੇ ਵੱਲੋਂ ਕੋਈ ਕੰਪਲੇਂਟ ਨਹੀਂ ਆਈ, ਮੱਖੀ ਮੁੱਖੀ ਦੀ, ਸਾਰਾ ਸਾਫ਼ ਸਫਾਈ ਆ ਪੂਰੀ ਚੱਲੀ ਗਈ ਆ। ਤੇ ਓਜੈਸ ਆਪਣੇ ਨਾਲ ਸੀ, ਓਜੈਸ ਵੀ ਵਧੀਆ ਵਿਚਾਰਾ ਸਾਥ ਦਿੱਤਾ ਓਜੈਸ ਨੇ ਵੀ। ਤੇ ਚਲੋ ਵਧੀਆ ਲੱਗ ਗਿਆ ਸੀ, ਪ੍ਰਮਾਤਮਾ ਕਰੇ ਸਾਰਿਆਂ ਦੇ ਸੀਜ਼ਨ ਵਧੀਆ ਲੱਗਣ ਬਾਈ। ਤੇ ਇਹੀ ਅਰਦਾਸ ਕਰਦੇ ਆਂ, ਵਾਢੀ ਵੀ ਵਧੀਆ ਹੋਵੇ ਤੇ ਕਿੱਲੇ ਵੀ ਵਧੀਆ ਵੱਢੇ ਜਾਣ ਹਨਾ, ਤੇ ਸਾਰਾ ਕੰਮ ਵਧੀਆ ਹੋਵੇ ਬਾਈ। ਤੇ ਸਾਰਾ ਕੰਮ ਸੀਜ਼ਨ ਡਰਾਈਵਰਾਂ ਦਾ ਵੀ ਕੋਈ ਨਫਾ ਨੁਕਸਾਨ ਨਾ ਹੋਵੇ ਬਾਈ ਕਿਸੇ ਦਾ। ਤੇ ਬਾਕੀ ਹਰੇਕ ਬੰਦਾ ਆਪਦੋ ਆਪਦੀ ਸਿਆਣਾ ਹੁੰਦਾ ਨਾ ਹਨਾ। ਤੇ ਆਪਾਂ ਵੀਡੀਓ ਇਸ ਕਰਕੇ ਆਪਣੇ ਚੈਨਲ ਨੂੰ ਬਾਈ ਜਰੂਰ ਸਬਸਕ੍ਰਾਈਬ ਕਰਿਓ ਯਾਰ। ਤੇ ਆਪਣੀ ਮਸ਼ੀਨ ਚੱਲੀ ਜਾਂਦੀ ਹੈ, ਕੋਈ ਚੱਕਰ ਨਹੀਂ ਬਾਈ। ਅੱਜ ਆਪਾਂ ਇਹਨੂੰ ਲਾ ਦਾਂਗੇ ਝਾੜ ਕੇ। ਆਪਾਂ ਨੇ ਏਰੀਆ ਬਾਈ ਵਧੀਆ ਵੱਢਤਾ, ਉਹ ਆਪਣੀ ਤੂੜੀ ਵਾਲੀ ਚੱਲੀ ਜਾਂਦੀ ਹੈ ਗਾਹਾਂ। ਏਰੀਆ ਹੀ ਵਧੀਆ ਵੱਢਤਾ ਆਪਣਾ, ਉਹ ਤੂੜੀ ਵਾਲੀ ਆਪਣੀ ਓ ਬਾਈ ਇਹ, ਜਿਹੜੇ ਮਾਲਕਾਂ ਦੇ ਆਪਾਂ ਕੰਬਾਈਨ ਚਲਾਉਣੇ ਆ, ਉਹਨਾਂ ਦੀ ਉਹ ਤੂੜੀ ਵਾਲੀ ਵੀ, ਉਹ ਵੀ ਚੱਲੀ ਜਾਂਦੀ ਹੈ ਬਾਈ। ਸੋ ਮਾੜੇ ਮੋਟੇ ਬੰਨੇ ਰਹਿੰਦੇ ਨੇ ਬਾਈ, ਵੱਢਿਆ ਜਾਂਦਾ, ਵੱਢੀ ਜਾਂਦਾ। ਸੋ ਬਾਈ ਐਤਕੀਂ ਆਪਾਂ 11 ਤਰੀਕ ਦੀ ਮਸ਼ੀਨ ਚਲਾਈ ਹੋਈ ਆ ਤੇ 24 ਤਰੀਕ ਤੱਕ ਚੱਲ ਗਈ। ਮੰਨ ਲਾ 2 ਦਿਨ ਹੋ ਗਏ ਆਪਾਂ ਨੂੰ ਚੁੰਗਾਂ ਵੱਢਦਿਆਂ ਨੂੰ।
ਤੇ ਐਤਕੀ ਥੋੜਾ ਜਿਹਾ ਮੰਨ ਲਾ ਲੇਟ ਹੋ ਗਿਆ ਕੰਮ ਠੰਡ ਕਾਰਨ, ਨਹੀਂ ਮੰਨ ਲਾ ਆਪਣਾ ਹਫ਼ਤੇ ਦਾ ਕੰਮ ਚੱਲਦਾ ਹੁੰਦਾ, ਦਿਨ ਰਾਤ ਹੋ ਜਾਂਦੀ ਹੈ। ਐਤਕੀ ਮਸ਼ੀਨ ਦਿਨ ਰਾਤ ਹੋਈ ਆ, 2-3 ਵਜੇ ਤੱਕ ਵਧੀਆ ਚੱਲਦੀ ਰਹੀ ਬਈ। ਦੋ ਤਿੰਨ ਰਾਤਾਂ ਸਾਰੀਆਂ ਰਾਤਾਂ ਵੀ ਲੱਗੀਆਂ ਨੇ, ਨਹੀਂ 2-3 ਵਜੇ ਤੱਕ ਖੜ ਜਾਂਦੀ ਸੀ ਆਪਣੀ ਮਸ਼ੀਨ। ਤੇ ਨੀਂਦ ਨੂੰਦ ਲੈ ਲੈਂਦੇ ਸੀ ਬਈ ਸੌਖੀ ਮਾੜਾ ਜਿਹਾ, ਨਹੀਂ ਤਾਂ ਫਿਰ ਕਈ ਵਾਰ ਤਾਂ ਸਾਰੀ ਸਾਰੀ ਰਾਤ ਔਖਾ ਹੋ ਜਾਂਦਾ ਡਰਾਈਵਰ ਨੂੰ ਚਲਾਉਣੀ ਯਾਰ, ਹਨਾ। ਪਰ ਸਾਰੀ ਰਾਤ ਆਪਣੀ ਮਸ਼ੀਨ ਚੱਲੀ ਨਹੀਂ ਐਤਕੀ, ਮੰਨ ਲਾ ਦੋ ਤਿੰਨ ਰਾਤੀ ਚੱਲੀ ਆ। ਤੇ ਬਾਕੀ 3 ਵਜੇ ਤੱਕ ਤਾਂ ਮੰਨ ਲਾ 11 ਤਰੀਕ ਤੋਂ ਲੈ ਕੇ ਆਹਾ 20 ਤਰੀਕ ਤੱਕ ਰਾਤ ਨੂੰ ਬਈ ਫੁੱਲ ਚੱਲੀ ਆ ਮਸ਼ੀਨ। 9 ਦਿਨ ਮੰਨ ਲਾ 9 ਹੀ ਰਾਤਾਂ ਲੱਗ ਗਈਆਂ। ਤੇ ਮੰਨ ਲਾ 2-3 ਵਜੇ, 3 ਵਜੇ ਖੜ ਜਾਂਦੀ ਸੀ ਕਦੇ। ਤੇ ਤਿੰਨ ਰਾਤਾਂ ਸਾਡੀਆਂ, ਦੋ ਤਿੰਨ ਰਾਤਾਂ ਦਾ ਮੰਨ ਲਾ ਖੜੀ ਹੋਣੀ ਮਸ਼ੀਨ ਤੇ ਐਂ ਰੈਗੂਲਰ ਚੱਲਦੀ ਰਹੀ ਬਈ। ਬਾਹਲੇ ਬੰਦੇ ਕਹਿੰਦੇ ਸੀ ਵੀ ਤੇਰੀ ਮਸ਼ੀਨ ਕਿਵੇਂ ਚੱਲ ਗਈ ਲਾਲਾ। ਬਈ ਸਾਡੇ ਏਰੀਏ 'ਚ ਥੋੜਾ ਜਿਹਾ ਫਰਕ ਆ, ਮੰਨ ਲਾ ਰਾਤ ਨੂੰ ਲੋਕ ਵਢਾ ਕੇ ਰਾਜੀ ਨੇ, ਕਈ ਏਰੀਆ 'ਚ ਰਾਜੀ ਨਹੀਂ ਹੁੰਦੇ ਬਈ, ਆਪਣੇ ਏਰੀਏ 'ਚ ਹੈਗੇ ਨੇ ਰਾਜੀ ਲੋਕ। ਤੇ ਵਧੀਆ ਗੱਲ ਆ ਬਈ, ਆਪਣਾ ਰਾਤ ਨੂੰ ਵਢਾ ਕੇ ਰਾਜੀ ਨੇ। ਉਧਰੋਂ ਆ ਗਿਆ ਟਰੈਕਟਰ ਲੈ ਕੇ ਬਾਈ ਗੁਰਦੀਪਾ, ਡੈਕ ਛੱਡ ਰੱਖਿਆ, ਇਹਦੀ ਵੱਢਤੀ, ਇਹਨੂੰ ਚਾਅ ਚੜ ਰਿਹਾ।
ਬਾਈ, ਕੀ ਹਾਲ ਆ ਸਾਰਿਆਂ ਨੂੰ? ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਹਾਂ।
ਆ ਬਾਈ, ਸਾਡੇ ਪਿੰਡ ਕੰਬਾਈਨ ਚੱਲੀ ਜਾਂਦੀ ਹੈ 14 ਮਾਡਲ।
ਹਾਂ।
ਦਰਸ਼ੀ ਸਿੰਘ, ਕਾਲਾ ਸਿੰਘ ਦੋਨੇ ਭਰਾ ਨੇ, ਦੋ ਮਸ਼ੀਨਾਂ ਨੇ ਇਹਨਾਂ ਲਵੇ। ਵਾਢੀ ਸਾਡੇ ਪਿੰਡ ਚੋਂ ਸਾਰਿਆਂ ਚੋਂ ਇੱਕ ਨੰਬਰ ਵਾਢੀ ਕਰਦੇ ਨੇ ਬਾਈ ਇਹ, ਕਣਕ ਦੀ ਵੀ, ਝੋਨੇ ਦੀ ਵੀ। ਨਾ ਤਾਂ ਇਹਨਾਂ ਦੀ ਕੰਬਾਈਨ ਕੋਈ ਦਾਣਾ ਮਾਰੇ ਬਾਈ। ਬਾਕੀ ਤਾਂ ਬੰਦੇ ਇੱਕ ਨੰਬਰ ਬੰਦੇ ਨੇ, ਜਦੋਂ ਜ਼ਬਾਨਾਂ ਦੇ ਪੱਕੇ ਨੇ, ਜਦੋਂ ਟਾਈਮ ਦੇ ਤਾਂ ਉਦੋਂ ਹੀ ਆਉਣਗੇ ਇਹ। ਐ ਲੋਕਾਂ ਵਾਂਗੂ ਲਾਰੇ ਜਿਹੇ ਨਹੀਂ ਲਾਉਂਦੇ। ਦੋ ਮਸ਼ੀਨਾਂ ਕਰਕੇ ਕੰਮ ਇਹਨਾਂ ਦਾ ਅੱਜ ਦੀ ਘੜੀ ਬਾਈ ਜਮਾ ਨਾਰਮਲ ਨਾ ਵਾ। ਇੱਕ ਨੰਬਰ ਕੰਮ ਕਰਦੇ ਨੇ ਮੁੰਡੇ ਇਹ, ਦਰਸ਼ੀ ਸਿੰਘ, ਕਾਲਾ ਸਿੰਘ। ਤੂੜੀ ਵਾਲੀ ਮਸ਼ੀਨ ਵੀ ਇਹਨਾਂ ਲਵੇ, JCB ਵੀ ਇਹਨਾਂ ਲਵੇ, ਕੁੱਲ ਸੰਦ ਇਹਨਾਂ ਲਵੇ ਯਾਰ ਪਤੰਦਰਾਂ ਲਵੇ। ਕੋਈ ਮਰਜ਼ੀ ਕੰਮ ਹੋਵੇ, ਕਦੋਂ ਮਰਜ਼ੀ ਨੰਬਰ ਵੀ ਦੇਵਾਂਗੇ ਤੁਹਾਨੂੰ, ਇੱਥੇ ਨੰਬਰ ਲਿਖ ਕੇ ਪਾ ਦਾਂਗੇ ਅਸੀਂ। ਫੋਨ ਕਰੋ ਕਦੋਂ ਮਰਜ਼ੀ, ਮਿੱਟੀ ਲਈ ਸੰਪਰਕ ਕਰੋ।